ਕਿਸਾਨਾਂ ਨੂੰ ਜ਼ਮੀਨਾਂ ਤੋਂ ਕੱਢਣ ਵਾਲੀਆਂ ਸਰਕਾਰਾਂ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ।
ਕੇਂਦਰ ਸਰਕਾਰ ਵੱਲੋਂ ਨਵੇਂ ਬਣਾਏ ਤਿੰਨਾਂ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਨੇ ਰੇਲ ਰੋਕੋ ਅੰਦੋਲਨ ਤਹਿਤ ਗਿੱਦੜਬਾਹਾ ਦੇ ਰੇਲਵੇ ਲਾਈਨਾਂ ਤੇ ਧਰਨਾ ਲਾਇਆ ਤੇ ਦੂਜੇ ਪਾਸੇ ਗਿੱਦੜਬਾਹਾ ਦੇ ਮਲੋਟ ਤੋਂ ਬਠਿੰਡਾ ਹਾਈਵੇ ਰੋਡ ਤੇ ਪੈਂਦੇ ਰਿਲਾਇੰਸ ਪੰਪ ਤੇ ਅਣਮਿੱਥੇ ਸਮੇਂ ਲਈ ਕਿਸਾਨਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ ਹੈ। ਇਸ ਧਰਨੇ ਦੌਰਾਨ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਧਰਨੇ 'ਚ ਪਿੰਡਾਂ, ਸ਼ਹਿਰਾਂ ਦੇ ਕਸਬਿਆਂ 'ਚੋਂ ਵੱਡੀ ਗਿਣਤੀ 'ਚ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਨੌਜਵਾਨ ਸ਼ਾਮਿਲ ਹੋਏ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜ਼ਿਲ੍ਹਾ ਜਨਰਲ ਸਕੱਤਰ ਗੁਰਭਗਤ ਸਿੰਘ ਭਲਾਈਆਣਾ ਨੇ ਕਿਹਾ ਕਿ ਖੇਤੀ ਵਿਰੋਧੀ ਕਾਨੂੰਨ ਰੱਦ ਹੋਣ ਤੱਕ ਕਿਸਾਨ ਜਥੇਬੰਦੀਆਂ ਏਦਾਂ ਹੀ ਸੰਘਰਸ਼ ਜਾਰੀ ਰੱਖਣਗੀਆਂ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਤਕਰੀਰ ਕਰਦਿਆਂ ਕੇਂਦਰ ਦੀ ਮੋਦੀ ਸਰਕਾਰ ਨੂੰ ਚੰਗੇ ਰਗੜੇ ਲਾਏ ਤੇ ਖੇਤੀ ਬਿੱਲਾਂ ਨੂੰ ਰੱਦ ਕਰਕੇ ਕਿਸਾਨਾਂ ਨੂੰ ਉਹਨਾਂ ਦੀਆਂ ਮੰਗਾਂ ਤੇ ਲੋੜਾਂ ਦੇ ਹਿਸਾਬ ਨਾਲ ਕੋਈ ਪੁਖਤਾ ਪ੍ਰਬੰਧ ਕਰਨ ਦੀ ਮੰਗ ਕੀਤੀ ਹੈ।
ਆ ਮੈਂ ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਚ- ਦੱਸਣਾ ਚਾਹੁੰਦੇ ਹਾਂ ਕਿ ਸਾਡੀ ਪੰਜਾਬ ਦੀਆਂ ਇਕੱਤੀ ਸੰਘਰਸ਼ੀਲ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇੱਕ ਤਾਂ ਅਸੀਂ ਜਿੰਨੇ ਅ, ਮੰਤਰੀ ਆ ਭਾਜਪਾ ਵਾਲਿਆਂ ਦੇ, ਉਹਨਾਂ ਦੇ ਘਰਾਂ ਦੇ ਮੂਹਰੇ ਬੈਠਾਂਗੇ, ਘਿਰਾਓ ਕਰਾਂਗੇ ਤੇ ਨਾਲ ਹੀ ਅਸੀਂ ਜਿਹੜੇ ਟੋਲ ਪਲਾਜ਼ਾ ਹੈ, ਉਹਨਾਂ ਦੇ ਅਸੀਂ ਬਾਈਕਾਟ ਕਰਾਂਗੇ, ਉਹਨਾਂ ਦੇ ਜਿਹੜਾ ਧਰਨੇ ਲਾਵਾਂਗੇ। ਇਸੇ ਤਰ੍ਹਾਂ ਜਿਹੜੇ ਰਿਲਾਇੰਸ ਪੰਪ ਹੈ ਜਾਂ ਜਿਹੜੇ ਐਸ ਆਰ ਪੰਪ ਵੱਜਦੇ ਆ, ਉਹਨਾਂ ਦੇ ਵੀ ਅਸੀਂ ਦਰਾਂ 'ਤੇ ਬੈਠਾਂਗੇ ਤੇ ਨਾਲ ਜਿਹੜੇ ਮੌਲ ਬਾਜ਼ਾਰ ਵੱਡੇ ਵੱਡੇ ਖੋਲ੍ਹੀ ਜਾ ਰਹੇ ਆ, ਸਾਡੇ ਛੋਟੀਆਂ ਦੁਕਾਨਾਂ ਨੂੰ ਖਤਮ ਕਰਨ ਵਾਲੇ, ਉਹਨਾਂ ਦੇ ਬਾਰਾਂ 'ਚ ਵੀ ਬੈਠਾਂਗੇ। ਹੋਰ ਕਈ ਤਰ੍ਹਾਂ ਦੇ ਜਿਹੜੇ ਟੋਲ ਪ- ਪਲਾਜ਼ਾ ਜਾਂ ਹੋਰ ਕੋਈ ਮੌਲ ਹੈ ਛੋਟੇ ਛੋਟੇ, ਉਹਨਾਂ ਦੇ ਮੂਹਰੇ ਵੀ ਅਸੀਂ ਬੈਠਾਂਗੇ। ਜਿਹੜੇ ਥਰਮਲ ਲਾਏ ਆ ਪ੍ਰਾਈਵੇਟ, ਉਹਨਾਂ ਦੇ ਵੀ ਅਸੀਂ ਆ ਆ ਪ੍ਰਦਰਸ਼ਨ ਕਰਾਂਗੇ ਤੇ ਨਾਲ ਹੀ ਰੇਲਵੇ ਟਰੈਕ 'ਤੇ ਵੱਡੀ ਪੱਧਰ 'ਤੇ ਸਾਡੇ ਕਿਸਾਨ ਚਾਰ ਪੰਜ ਥਾਵਾਂ 'ਤੇ ਪੰਜਾਬ ਦੇ ਵਿੱਚ ਬੈਠਣਗੇ ਤੇ ਦਿੱਲੀ ਨਾਲ ਜਿਹੜਾ ਉਹ ਕਨੈਕਸ਼ਨ ਤੋੜਾਂਗੇ। ਇਹ ਲਗਾਤਾਰ ਅਣਮਿੱਥੇ ਸਮੇਂ ਦਾ ਸਾਡਾ ਦਿਨ ਰਾਤ ਦਾ ਇਹ ਮੋਰਚਾ ਹੋਊਗਾ। ਇਹਦੇ ਵਿੱਚ ਅਸੀਂ ਜਿਹੜੇ ਕਾਰਪੋਰੇਟ ਘਰਾਣੇ ਤੇ ਮੋਦੀ, ਇਹ ਇੱਕੋ ਹੀ ਹੈ। ਅਸੀਂ ਸਮਝਦੇ ਹਾਂ ਵੀ ਉੱਨੀ ਸੌ ਜਿਹੜੀਆਂ ਨੱਬੇ ਇਕਾਨਵੇਂ ਦੀਆਂ ਨੀਤੀਆਂ, ਨਿੱਜੀਕਰਨ, ਸੰਸਾਰੀਕਰਨ, ਉਦਾਰੀਕਰਨ, ਇਸ ਏਜੰਡੇ ਨੂੰ ਮੋਦੀ ਨੇ ਪੰਜ ਜੂਨ ਨੂੰ ਜ਼ਬਾਨੀ ਵੋਟਾਂ ਨਾਲ, ਜਦੋਂ ਕਿ ਅਸੀਂ ਬਿਮਾਰੀਆਂ ਨਾਲ ਜਿਹੜੀਆਂ ਕਰੋਨਾ ਬਿਮਾਰੀਆਂ ਛਿੜੀਆਂ ਹੋਈਆਂ, ਉਹਦਾ ਡਰਾਵਾ ਦੇ ਕੇ ਸਾਨੂੰ ਘਰਾਂ ਦੇ ਵਿੱਚ ਬੰਦ ਕੀਤਾ ਹੋਇਆ ਸੀ। ਉਹਨਾਂ ਤਿੰਨ ਆਰਡੀਨੈਂਸ ਜਿਹੜੇ ਖੇਤੀ ਵਿਰੋਧੀ ਕਾਲੇ ਕਾਨੂੰਨ ਹੈ, ਜਿਹੜੇ ਸਾਡਾ ਮੰਡੀਕਰਨ ਤੋੜਨ ਜਾ ਰਹੇ ਆ। ਅੱਜ ਹੀ ਸਾਡਾ ਜਿਹੜਾ ਨਰਮੇ ਦਾ ਮੰਡੀਆਂ ਦੇ ਵਿੱਚ ਇੱਥੇ ਟ੍ਰੈਫਿਕ ਜਾਮ ਕੀਤਾ ਕਿਸਾਨਾਂ ਨੇ ਆਮ ਬਾਰੇ, ਕਿ ਸਾਡਾ ਨਰਮਾ ਜਿਹੜਾ, ਜਦੋਂ ਕਿ ਉਹ ਜਿਹੜਾ ਅਠਵੰਜਾ ਸੌ ਤੇ ਦਸ ਰੁਪਏ ਵਾਲਾ ਹੈ ਤੇ ਭਾਅ ਵਿਕਦਾ ਉਹ ਚਾਰ ਚਾਰ ਹਜ਼ਾਰ ਤੋਂ ਪੰਤਾਲੀ ਸੌ, ਵੱਧ ਤੋਂ ਵੱਧ ਪੰਜ ਹਜ਼ਾਰ ਇਕਵੰਜਾ ਸੌ ਤੱਕ ਜਾਂਦਾ। ਵੀ ਹੁਣ ਇਹ ਜਿਹੜਾ ਸਾਡੇ ਸਾਹਮਣੇ ਆ ਗਈ ਵੀ ਮੰਡੀਕਰਨ ਤੋੜਤਾ, ਇਹ ਇਹਦਾ ਬੁਰਾ ਅਸਰ ਜਿਹੜਾ ਮੰਡੀਕਰਨ ਜਿੰਨੇ ਮਜ਼ਦੂਰ ਹੈ ਮੰਡੀ ਦੇ ਉਹਨਾਂ 'ਤੇ ਪੈਣਾ, ਜਿਹੜੇ ਕਾਰਖਾਨੇਦਾਰ ਉਹਨਾਂ 'ਤੇ ਪੈਣਾ, ਤੇ ਇਹ ਕੁੱਲ ਦੁਨੀਆ 'ਤੇ ਹੀ ਪੈਣਾ ਇਹਦਾ ਅਸਰ। ਤੇ ਨਾਲ ਹੀ ਸਾਡੇ ਜਿਹੜੇ ਕਿਸਾਨਾਂ 'ਤੇ ਤਾਂ ਪੈਣਾ ਹੀ ਪੈਣਾ। ਅਸੀਂ ਉਹਨਾਂ ਦਾ ਸਾਥ ਵੀ ਮੰਗਿਆ। ਪਿੱਛੇ ਜਿਹੜੀਆਂ ਹੱਥ ਬੰਨ੍ਹ ਕੇ ਸਾਰੀਆਂ ਸ਼ਹਿਰਾਂ ਦੇ ਵਿੱਚ ਅਸੀਂ ਬੇਨਤੀ ਕੀਤੀ ਜੋ ਪੰਜਾਬ ਬੰਦ ਸੀਗਾ, ਤੇ ਅੱਗੇ ਖੇਤਾ ਠੇਕੀ ਖੇਤਾ ਠੇਕਾ ਖੇਤੀ ਨੀਤੀ ਆਈ ਹੈ ਜਿਹੜੀ, ਉਹ ਵੀ ਸਾਡੇ ਲੋਕਾਂ ਨੂੰ ਭਜਾਉਣ ਵਾਲੀ ਗੱਲ ਹੈ। ਉਹਦੇ 'ਚ ਇੱਕ ਵਾਰੀ ਉਹ ਸਾਥੋਂ ਫਸਲਾਂ ਬਚਾਉਣਗੇ ਪਰ ਸਾਡੀਆਂ ਫਸਲਾਂ ਨਹੀਂ ਚੱਕਣਗੇ। ਫਿਰ ਉਹ ਸਾਨੂੰ ਕਹਿਣਗੇ ਤੁਸੀਂ ਠੇਕੇ 'ਤੇ ਦੇ ਜਾਓ, ਜੇ ਤੁਹਾਡਾ ਅੱਸੀ ਹਜ਼ਾਰ ਆ ਤੁਹਾਨੂੰ ਸਵਾ ਲੱਖ ਰੁਪਈਆ, ਲੱਖ ਰੁਪਈਆ ਦੇਵਾਂਗੇ। ਅਸੀਂ ਸਮਝਦੇ ਹਾਂ ਵੀ ਉਹ ਚਾਰ ਪੰਜ ਸਾਲਾਂ ਤੋਂ ਬਾਅਦ ਲੰਬੀ ਲੀਕ 'ਤੇ ਸਾਡੇ ਨਾਲ ਸਮਝੌਤੇ ਕਰਕੇ ਉਹ ਭੱਜਣਗੀਆਂ।
देश विदेश की तमाम खबरों से जुड़े रहने के लिए सब्सक्राइब करें Sach Kahoon और बेल आइकन प्रेस करके पाएं हर लेटेस्ट अपडेट सबसे पहले।